ਅੱਜ ਦੇ ਮਾਡਰਨ ਸਮੇਂ 'ਚ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਆਪਣੀਆਂ ਉਪਲਬਧੀਆਂ ਨਾਲ ਇਹ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਨੇ ਤੇ ਸਮੇਂ-ਸਮੇਂ ਤੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਹਾਸਲ ਕੀਤੀਆਂ ਜਾਂਦੀਆਂ ਉਪਲਬਧੀਆਂ ਸਭ ਦੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਸਰਕਾਰੀ ਹਾਈ ਸਕੂਲ ਗੋਬਿੰਦਪੁਰ ਖੁਣਖੁਣ ਦੀ ਵਿਦਿਆਰਥਣ ਨੇ ਵੱਡਾ ਮੁਕਾਮ ਹਾਸਲ ਕਰਕੇ ਨਾ ਇਕੱਲੇ ਮਾਪਿਆਂ ਦਾ ਬਲਕਿ ਆਪਣੇ ਜ਼ਿਲ੍ਹੇ ਅਤੇ ਪੰਜਾਬ ਦਾ ਨਾਮ ਦੇਸ਼ ਭਰ 'ਚ ਰੋਸ਼ਨ ਕੀਤਾ ਹੈ। ਦਰਅਸਲ ਸਰਕਾਰੀ ਹਾਈ ਸਕੂਲ ਗੋਬਿੰਦਪੁਰ ਖੁਣਖੁਣ ਦੀ ਦਸਵੀਂ ਜਮਾਤ ਦੀ ਵਿਦਿਆਰਥਣ ਗੁਰਲੀਨ ਕੌਰ ਦੀ ਯੰਗ ਸਾਇੰਟਿਸਟ ਪ੍ਰੋਗਰਾਮ ISRO ਲਈ ਨਿਯੁਕਤੀ ਹੋਈ ਹੈ ਤੇ ਗੁਰਲੀਨ ਕੌਰ ਦੀ ਇਸ ਉਪਲਬਧੀ ਤੇ ਸਕੂਲ ਅਤੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਦੋ ਹਫ਼ਤਿਆਂ ਲਈ ਗੁਰਲੀਨ ਕੌਰ ISRO 'ਚ ਰਹਿ ਕੇ ਵਿਗਿਆਨੀਆਂ ਨਾਲ ਗੱਲਬਾਤ ਕਰੇਗੀ ਤੇ ਉੱਥੇ ਕਾਫੀ ਕੁਝ ਉਸ ਨੂੰ ਸਿੱਖਣ ਨੂੰ ਵੀ ਮਿਲੇਗਾ। ਸਕੂਲ ਦੀ ਮੁੱਖ ਅਧਿਆਪਕਾ ਸਮਰੀਤੂ ਰਾਣਾ ਤੇ ਸਾਇੰਸ ਅਧਿਆਪਕਾ ਪਵਨਦੀਪ ਚੌਧਰੀ ਤੇ ਗੁਰਲੀਨ ਕੌਰ ਦੇ ਪਰਿਵਾਰ ਵੱਲੋਂ ਅੱਜ ਉਸ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਸ਼ੁਭ ਕਾਮਨਾਵਾਂ ਭੇਂਟ ਕਰਦਿਆਂ ਹੋਇਆਂ ਉਸ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ। ਮੀਡੀਆ ਨਾਲ ਗੱਲਬਾਤ ਦੌਰਾਨ ਗੁਰਲੀਨ ਕੌਰ ਨੇ ਕਿਹਾ ਕਿ ਉਹ ISRO 'ਚ ਜਾਣ ਲਈ ਪਿਛਲੇ ਲੰਮੇ ਸਮੇਂ ਤੋਂ ਤਿਆਰੀ ਕਰ ਰਹੀ ਸੀ ਤੇ ਸਖਤ ਮਿਹਨਤ ਸਦਕਾ ਅੱਜ ਉਸ ਨੂੰ ਇਹ ਮੁਕਾਮ ਹਾਸਲ ਹੋਇਆ। ਉਸਨੇ ਦੱਸਿਆ ਕਿ ਭਵਿੱਖ 'ਚ ਉਹ ਪੜ੍ਹ ਲਿਖ ਕੇ ਸਾਇੰਟਿਸਟ ਬਣਨਾ ਚਾਹੁੰਦੀ ਹੈ। ਦੂਜੇ ਪਾਸੇ ਸਕੂਲ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਸਕੂਲ ਦੀ ਇੱਕ ਵਿਦਿਆਰਥਣ ਦੀ ISRO ਲਈ ਨਿਯੁਕਤੀ ਹੋਈ ਸੀ ਤੇ ਲਗਾਤਾਰ ਦੂਜੀ ਵਾਰ ਉਹਨਾਂ ਦੇ ਸਕੂਲ 'ਚੋਂ ਵਿਦਿਆਰਥਣ ਦੀ ਨਿਯੁਕਤੀ ਹੋਣਾ ਆਪਣੇ ਆਪ ਵਿੱਚ ਹੀ ਮਾਣ ਵਾਲੀ ਗੱਲ ਹੈ। ਇਸ ਮੌਕੇ ਗੁਰਲੀਨ ਕੌਰ ਦੇ ਮਾਪਿਆਂ ਨੇ ਵੀ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਹੋਇਆ ਆਪਣੀ ਧੀ ਦੀ ਇਸ ਉਪਲਬਧੀ ਤੇ ਮਾਣ ਮਹਿਸੂਸ ਕੀਤਾ ਹੈ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਤੁਹਾਡਾ?
ਗੁਰਲੀਨ ਕੌਰ।
ਕਿਹੜੇ ਸਕੂਲ ਸਟੱਡੀ ਕਰ ਰਹੇ ਹੋ ਤੁਸੀਂ?
ਸਰਕਾਰੀ ਹਾਈ ਸਕੂਲ ਗੋਬਿੰਦਪੁਰ ਖੁਨਖੁਨ, ਹੁਸ਼ਿਆਰਪੁਰ।
ਗੁਰਲੀਨ ਜੀ, ਤੁਹਾਡੀ ਸਿਲੈਕਸ਼ਨ ਹੋਈ ਹੈ ISRO ਲਈ ਟ੍ਰੇਨਿੰਗ ਪੰਦਰਾਂ ਦਿਨ ਲਈ ਤੁਸੀਂ ਜਾ ਰਹੇ ਹੋ, ਸੋ ਕਿਹੋ ਜਿਹਾ ਹੁਣ ਫੀਲ ਕਰ ਰਹੇ ਹੋ, ਕਿਉਂਕਿ ਇੱਕ ਵੱਡੀ ਕੰਪਨੀ ਦੇ ਵਿੱਚ ਨਾਮੀ ਰਿਸਰਚ ਸੈਂਟਰ ਵਿੱਚ ਆ ਰਹੇ ਹੋ ਤੁਸੀਂ?
ਹਾਂਜੀ। ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ, ਕਿਉਂਕਿ ISRO ਕੋਈ ਛੋਟੀ ਜਗ੍ਹਾ ਨਹੀਂ ਹੈਗੀ। ISRO ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਅਤੇ ਇਸ ਲਈ ਮੈਨੂੰ ਇਹ ਓਪਰਚੁਨਿਟੀ ਮਿਲੀ, ਮੈਂ ਬਹੁਤ ਖੁਸ਼ ਹਾਂ।
ਇਸ ਤੋਂ ਪਹਿਲਾਂ ਵੀ ਤੁਹਾਡੇ ਵੱਲੋਂ ਕੋਈ ਪ੍ਰੋਜੈਕਟ 'ਤੇ ਕੰਮ ਕੀਤਾ ਜਾ ਚੁੱਕਿਆ?
ਹਾਂਜੀ।
ਕਿਹੜੇ ਕਿਹੜੇ ਪ੍ਰੋਜੈਕਟ ਤਿਆਰ ਕੀਤੇ ਗਏ ਨੇ ਜਾਂ ਕੰਮ ਕਰ ਚੁੱਕੇ ਨੇ ਤੁਸੀਂ?
ਅਸੀਂ ਪਹਿਲਾਂ ਮੇਕਿੰਗ ਪੇਪਰ ਫਰੋਮ ਹੈਂਪ ਕੀਤਾ ਸੀ ਪ੍ਰੋਜੈਕਟ, ਫਿਰ ਉਸ ਤੋਂ ਬਾਅਦ ਅਸੀਂ physical testing from handmade paper the project ਕੀਤਾ ਸੀ।
ਏਮ ਕਿਆ ਹੈ ਅੱਗੇ ਜਾ ਕੇ?
ਮੇਰਾ ਏਮ ਹੈਗਾ ਕਿ ਮੈਂ ਭਵਿੱਖ ਵਿੱਚ ਆਪਣੀ ਸਾਇੰਸ ਨੂੰ ਹੀ ਅਪਣਾਉਣਾ ਚਾਹੁੰਦੀ ਹਾਂ। ਮੇਰੀ ਦਿਲਚਸਪੀ ਜ਼ਿਆਦਾ ਸਾਇੰਸ ਵਿੱਚ ਹੀ ਆ।
ਸਕੂਲ ਸਟਾਫ ਕਿਹੋ ਜਿਹਾ ਜੋ ਮਿਹਨਤ ਕਰਵਾਉਂਦੇ ਨੇ ਜਾਂ ਜੇ ਇਸ ਮੁਕਾਮ 'ਤੇ ਪਹੁੰਚੇ ਹੋ, ਸਿਲੈਕਸ਼ਨ ਹੋਈ ਹੈ ਤੁਹਾਡੀ?
ਸਕੂਲ ਸਕੂਲ ਸਟਾਫ ਸਾਡੇ ਬਹੁਤ ਵਧੀਆ ਹੈ। ਪਵਨ ਮੈਮ ਸਾਨੂੰ ਸਪੈਸ਼ਲੀ ਬਹੁਤ ਵਧੀਆ ਗਾਈਡ ਕਰਦੇ ਆ। ਕਦੇ ਵੀ ਉਹਨਾਂ ਨੇ ਸਾਨੂੰ ਮਤਲਬ ਡਾਂਟਿਆ ਨਹੀਂ ਹੈਗਾ ਅਤੇ ਸਪੈਸ਼ਲੀ ਹੈਡ ਮੈਮ ਵੀ।
ਕਿਆ ਨਾਮ ਹੈ ਮੈਮ?
ਮੇਰਾ ਨਾਮ ਸਮਰੀਤੂ ਰਾਣਾ ਹੈ ਅਤੇ ਮੈਂ ਸਰਕਾਰੀ ਹਾਈ ਸਕੂਲ ਗੋਬਿੰਦਪੁਰ ਖੁਣਖੁਣ ਵਿਖੇ ਬਤੌਰ ਹੈਡਮਿਸਟਰੈਸ ਸੇਵਾ ਨਿਭਾ ਰਹੀ ਹਾਂ।
ਜੀ, ਤੁਹਾਡੇ ਸਕੂਲ ਦੇ ਇੱਕ ਸਟੂਡੈਂਟ ਦੀ ISRO ਲਈ ਸਿਲੈਕਸ਼ਨ ਹੋਈ ਹੈ ਟ੍ਰੇਨਿੰਗ ਲਈ, ਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੀ ਸਟੂਡੈਂਟ ਹੈ, ਪਹਿਲੇ ਨਾਈਨਥ 'ਚ ਸੀਗੀ, ਹੁਣ ਟੈਂਨਥ 'ਚ ਹੋਈ ਹੈ, ਗੁਰਲੀਨ ਕੌਰ, ਉਹਦੀ ਸਿਲੈਕਸ਼ਨ ਹੋਈ ਹੈ I I R S Dehradun ਲਈ। ਅਸੀਂ ਇਹ 'ਤੇ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਇਸ ਬੱਚੇ ਨੇ ਸਾਡੇ ਸਕੂਲ ਦਾ, ਪਿੰਡ ਦਾ ਅਤੇ ਜ਼ਿਲ੍ਹੇ ਦਾ ਮਾਣ ਵਧਾਇਆ ਹੈ।
ਇਹਦੇ ਲਈ ਅਸੀਂ ਇਹਨੂੰ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਪਲੱਸ ਇਹ ਬੱਚੇ ਦੀ ਮਿਹਨਤ, ਪਵਨ ਮੈਮ, ਸ਼੍ਰੀਮਤੀ ਪਵਨਦੀਪ ਚੌਧਰੀ ਸਾਇੰਸ ਮਿਸਟਰ ਹੈ ਸਾਡੇ ਸਕੂਲ 'ਚ, ਉਹਨਾਂ ਦੀ ਮਿਹਨਤ ਦਾ ਹੀ ਨਤੀਜਾ ਹੈ ਅਤੇ ਸਾਡਾ ਸਟਾਫ ਪੂਰਾ ਕੋਆਪਰੇਟਿਵ ਹੈ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਇਹ ਬੱਚਾ ਇੱਥੋਂ ਤੱਕ ਪਹੁੰਚਿਆ ਹੈ।
ਦੇਸ਼ ਭਰ ਦੇ ਵਿੱਚੋਂ ਸਾਢੇ ਤਿੰਨ ਸੌ ਸਟੂਡੈਂਟਸ ਦੀ ਸਿਲੈਕਸ਼ਨ ਹੋਈ ਹੈ। ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚੋਂ ਦੋ ਸਟੂਡੈਂਟਸ ਦੀ ਸਿਲੈਕਸ਼ਨ ਹੋਈ ਹੈ, ਜਿਸ ਵਿੱਚ ਇੱਕ ਸਰਕਾਰੀ ਸਕੂਲ ਤੁਹਾਡੇ ਸਕੂਲ ਦੀ ਸਿਲੈਕਸ਼ਨ ਹੋਈ ਹੈ। ਇੱਕ ਵੱਡੀ ਉਪਲਬਧੀ ਆਪਾਂ ਕਹਿ ਸਕਦੇ ਹਾਂ ਸਕੂਲ ਲਈ।
ਜੀ ਬਿਲਕੁਲ, ਸਰਕਾਰੀ ਸਕੂਲ ਦੀ ਬਹੁਤ ਵੱਡੀ ਉਪਲਬਧੀ ਹੈ। ਅੱਜ ਕੱਲ੍ਹ ਸਾਡੇ ਸਕੂਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ as compare to private school. ਸਾਡੇ ਸਕੂਲਾਂ ਦੇ ਵਿੱਚ ਸਟਾਫ ਵੈਲ ਕੁਆਲੀਫਾਈਡ ਹੈ ਅਤੇ ਬਹੁਤ ਜ਼ਿਆਦਾ ਮਿਹਨਤੀ ਹੈ। ਅਸੀਂ ਤੁਹਾਡੇ ਮਾਧਿਅਮ ਤੋਂ ਹੀ ਪੇਰੈਂਟਸ ਨੂੰ, ਬਾਕੀ ਪੇਰੈਂਟਸ ਨੂੰ ਅਸੀਂ ਕਹਿਣਾ ਚਾਹੁੰਦੇ, ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪਾਓ।
ਇਸ ਤੋਂ ਪਹਿਲਾਂ ਵੀ ਤੁਹਾਡਾ ਇੱਕ ਸਟੂਡੈਂਟ ਤੇ ਅਚੀਵਮੈਂਟ ਪ੍ਰਾਪਤ ਕਰ ਚੁੱਕਿਆ, ਹੁਣ ਦੂਸਰੀ ਵਾਰ ਤੁਹਾਡੇ ਬੱਚੇ ਨੇ ਉਪਲਬਧੀ ਹਾਸਲ ਕੀਤੀ ਹੈ, ਤੁਹਾਡੀ ਸਕੂਲ ਦੇ ਬੱਚੇ ਨੇ।
ਹਾਂਜੀ ਹਾਂਜੀ, ਇਹ ਪਹਿਲਾਂ ਸਾਡੀ ਸੁਖਦੀਪ ਕੌਰ ਗਈ ਸੀਗੀ ਪਿਛਲੇ ਸਾਲ, ਇਸ ਸਾਲ ਸਾਡੀ ਗੁਰਲੀਨ ਕੌਰ ਦਾ ਸਿਲੈਕਸ਼ਨ ਹੋਇਆ ਹੈ। ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਹੈ। ਕੱਲ੍ਹ ਹੀ ਸਾਡੇ ਸਿੱਖਿਆ ਮੰਤਰੀ ਸ਼੍ਰੀ ਸਰਦਾਰ ਹਰਜੋਤ ਬੈਂਸ ਜੀ ਨੇ ਆਪਣੇ ਫੇਸਬੁੱਕ 'ਤੇ ਸਾਡੇ ਬੱਚੇ ਦਾ ਪਾਇਆ ਸੀਗਾ, ਉਹਨਾਂ ਨੇ ਵੀ ਸ਼ੇਅਰ ਕੀਤਾ ਸੀਗਾ। ਤੋ ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਗੱਲ ਹੈ ਕਿ ਲਗਾਤਾਰ ਦੋ ਸਾਲ ਸਾਡਾ ਬੱਚਾ ਸਿਲੈਕਟ ਹੋ ਰਿਹਾ।
ਜੀ ਮੈਮ, ਜਿਵੇਂ ਕਿ ISRO ਦੇ ਵਿੱਚ ਟ੍ਰੇਨਿੰਗ ਲੱਗਦੀ ਹੈ, ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਜਿਵੇਂ ਕਿ ਤੁਸੀਂ ਦੱਸਿਆ, ਤੇ ਇਹਦਾ ਇਨ ਫਿਊਚਰ ਸਟੂਡੈਂਟਸ ਲਈ ਕੀ ਬੈਨੀਫਿਟਸ ਨੇ ਇਹਦੇ?
ਹਾਂਜੀ, ਇਹਦੇ ਬੈਨੀਫਿਟ ਇੱਕ ਤਾਂ ISRO ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਆਪਣੇ ਪ੍ਰੈਸਟੀਜੀਅਸ ਇੰਸਟੀਟਿਊਟ ਹੈ। ਉਹਦੇ ਵਿੱਚ ਬੱਚਾ ਪੰਦਰਾਂ ਦਿਨ ਦੀ ਟ੍ਰੇਨਿੰਗ ਲੈਂਦਾ ਹੈ, ਉੱਥੇ ਸਾਇੰਟਿਸਟ ਦੇ ਨਾਲ ਇੰਟਰੈਕਸ਼ਨ ਹੁੰਦੀ ਹੈ, ਇਹਨਾਂ ਦੀਆਂ ਕਲਾਸਿਸ ਲੱਗਦੀਆਂ ਨੇ, ਇਹਨਾਂ ਨੂੰ ਰੋਕਟ ਲਾਂਚਿੰਗ ਬਾਰੇ ਦੱਸਿਆ ਜਾਂਦਾ ਹੈ। ਈਵਨ ਪਿਛਲੇ ਸਾਲ ਸਾਡੀ ਲੜਕੀ ਕਹਿੰਦੀ ਸੀ ਕਿ ਅਸੀਂ ਵਾਟਰ ਰੋਕੇਟਸ ਬਣਾ ਕੇ ਲਾਂਚ ਵੀ ਕੀਤੇ ਹੈ। ਸੋ ਇੱਕ ਸਾਇੰਟੀਫਿਕ ਟੈਂਪਰਾਮੈਂਟ ਵੱਧਦਾ ਹੈ ਬੱਚੇ ਦਾ, ਬੱਚੇ ਦਾ ਸਾਇੰਸ ਵੱਲ ਰੁਝਾਨ ਵੱਧਦਾ ਹੈ, ਬੱਚੇ ਦੀ ਬਹੁਤ ਜ਼ਿਆਦਾ ਐਕਸਟਰਾ ਕਰੀਕੂਲਰ ਐਕਟੀਵਿਟੀਜ਼ 'ਚ ਵੀ ਧਿਆਨ ਜਾਂਦਾ ਹੈ ਅਤੇ ਪਲੱਸ ਉੱਥੇ ਉਹ I M A ਵਗੈਰਾ ਵਿੱਚ ਵੀ ਵਿਜ਼ਿਟ ਕਰਵਾਉਂਦੇ ਹੈ।
ਬਹੁਤ ਸਾਰੇ ਪੇਰੈਂਟਸ ਅਜਿਹੇ ਹੁੰਦੇ ਨੇ, ਸਟੂਡੈਂਟਸ ਅਜਿਹੇ ਹੁੰਦੇ ਨੇ ਕਿ ਅਸੀਂ ਟੈਂਥ ਪਲੱਸ ਟੂ ਕਰਨੀ ਹੈ, ਉਸ ਤੋਂ ਬਾਅਦ ਆਪਾਂ ਆਇਲਸ ਵੱਲ ਜ਼ਿਆਦਾ ਧਿਆਨ ਦੇਣਾ, ਤਾਂ ਇਸ ਤੋਂ ਬਾਅਦ ਆਪਾਂ ਅਬਰੋਡ ਜਾਵਾਂਗੇ। ਸਟੂਡੈਂਟਸ ਦਾ ਸਟੂਡੈਂਟਸ ਦੇ ਨਾਲ ਨਾਲ ਉਹਨਾਂ ਦੇ ਪੇਰੈਂਟਸ ਦਾ ਵੀ, ਯਾਨੀ ਕਿ ਮਾਪਿਆਂ ਦਾ ਵੀ, ਮਾਪਿਆਂ ਦੇ ਮਾਈਂਡ ਵਿੱਚ ਵੀ ਕਿਤੇ ਨਾ ਕਿਤੇ ਹੈ ਕਿ ਅੱਜ ਵੀ ਸਰਕਾਰੀ ਸਕੂਲ ਉਸ ਲੈਵਲ ਤੇ ਨਹੀਂ ਪਹੁੰਚੇ ਨੇ ਜਿਸ ਥਾਂ ਤੇ ਅੱਜ ਪ੍ਰਾਈਵੇਟ ਸਕੂਲ ਅਚੀਵਮੈਂਟਸ ਪ੍ਰਾਪਤ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਇੱਕ ਵ- ਵੱਡੀ ਉਪਲਬਧੀ ਹੈ ਪ੍ਰਾਈਵੇਟ ਸਕੂਲ ਦੀ ਸਿਲੈਕਸ਼ਨ ਨਹੀਂ ਹੈ, ਗਵਰਨਮੈਂਟ ਸਕੂਲ ਦੀ ਲਗਾਤਾਰ ਸੈਕਿੰਡ ਟਾਈਮ ਤੁਹਾਡੇ ਸਕੂਲ ਦੀ ਹੋਈ ਹੈ ਸਿਲੈਕਸ਼ਨ?
ਹਾਂਜੀ, ਇਹ ਬਹੁਤ ਵੱਡੀ ਉਪਲਬਧੀ ਹੈ। ਪੇਰੈਂਟਸ ਨੂੰ ਸਮਝਣਾ ਚਾਹੀਦਾ ਚਾਹੀਦਾ ਹੈ। ਹੁਣ ਤਾਂ ਮੀਡੀਆ ਵੱਲੋਂ ਕਵਰੇਜ ਬਹੁਤ ਜ਼ਿਆਦਾ ਹੋ ਰਹੀ ਹੈ, ਅਸੀਂ ਦੱਸ ਵੀ ਰਹੇ ਹਾਂ ਕਿ ਸਾਡੇ ਬੱਚੇ ਲਗਾਤਾਰ ਇਸ ਸਾਈਡ ਜਾ ਰਹੇ ਨੇ ਅਤੇ ਪ੍ਰਾਈਵੇਟ ਸਕੂਲਾਂ ਦੇ ਨਾਲ ਸਾਡਾ ਕੰਪੀਟੀਸ਼ਨ ਤਾਂ ਹੈ, ਪਰ ਹਮੇਸ਼ਾ ਅਸੀਂ ਉਹਨਾਂ ਤੋਂ ਅੱਗੇ ਹੀ ਹੈ। ਸਾਡਾ ਸਟਾਫ ਬਹੁਤ ਮਿਹਨਤੀ ਹੈ ਅਤੇ ਵੱਧ ਤੋਂ ਵੱਧ ਬੱਚਿਆਂ ਨੂੰ ਇੱਧਰ ਹੀ ਲਗਾਉਣਾ ਚਾਹੀਦਾ ਹੈ।
ਮੇਰਾ ਨਾਮ ਪਵਨਦੀਪ ਚੌਧਰੀ ਹੈ। ਮੈਂ ਸਰਕਾਰੀ ਹਾਈ ਸਕੂਲ ਗੋਬਿੰਦਪੁਰ ਖੁਨਖੁਨ 'ਚ ਬਤੌਰ ਸਾਇੰਸ ਵਿਸ਼ਾ ਪੜ੍ਹਾਉਂਦੀ ਹੈਗੀ ਹਾਂ।
ਜੀ, ਤੁਹਾਡੇ ਇੱਕ ਸਟੂਡੈਂਟਸ ਦੀ ਸਿਲੈਕਸ਼ਨ ਹੋਈ ਹੈ ਇਸ ਸਕੂਲ ਲਈ, ਸੋ ਕੀ ਕਹਿਣਾ ਚਾਹੁੰਦੇ ਹੋ, ਕੋਈ ਵੱਡੀ ਅਚੀਵਮੈਂਟ ਹੈ ਸਰਕਾਰੀ ਸਕੂਲ ਲਈ?
ਅਤੇ ਹਾਂਜੀ। ਹਾਂਜੀ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹਾਂ, ਸੈਕਿੰਡ ਟਾਈਮ ਵੀ ਮੇਰਾ ਬੱਚਾ ਸਿਲੈਕਟ ਹੋਇਆ ਹੈ।
ਅਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਹੀ ਸਰਕਾਰੀ ਬ ਸਕੂਲ ਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਦੇ ਬੱਚਿਆਂ ਦੇ ਬਰਾਬਰ ਲਿਆ ਕੇ ਖੜ੍ਹਾ ਕਰੀਏ, ਅਤੇ ਤਾਂ ਕਿ ਉਹ ਜੋ ਬੱਚੇ ਹੈਗੇ ਸਾਡੇ ਨੀਡੀ ਬੱਚੇ ਹੈਗੇ ਆ, ਡਿਜ਼ਰਵਿੰਗ ਬੱਚੇ ਆ, ਅਸੀਂ ਉਹਨਾਂ ਨੂੰ ਵੀ ਉਹ ਸਾਰੀਆਂ ਓਪਰਚੁਨਿਟੀਜ਼ ਪ੍ਰੋਵਾਈਡ ਕਰੀਏ ਜੋ ਕਿ ਬਾਕੀ ਬੱਚੇ ਅਵੇਲ ਕਰਦੇ ਨੇ।
ਇਸ ਮੁਕਾਮ ਤੱਕ ਪਹੁੰਚਣ ਲਈ ਕੀ ਕਿ ਮੈਮ ਪ੍ਰੋਟੋਕੋਲ ਕਿਆ ਹੈ, ਕਿਵੇਂ ਅਪਲਾਈ ਹੁੰਦਾ ਹੈ ਜਾਂ ਕਿਸ ਤਰ੍ਹਾਂ ਇਸ ਮੁਕਾਮ ਤੱਕ ਪਹੁੰਚਿਆ ਜਾਂਦਾ ਜੀ?
ਇਸ ਦੇ ਲਈ ਸਰ ਬੱਚਾ ਜਿਹੜਾ ਹੈਗਾ ਪਹਿਲਾਂ ਤਾਂ ਓਵਰਆਲ ਜਿਹੜਾ ਬੱਚਾ ਪੜ੍ਹਾਈ ਦੇ ਵਿੱਚ ਵੀ ਵਧੀਆ ਹੋਣਾ ਚਾਹੀਦਾ ਹੈਗਾ, ਅਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਆ ਕਿ ਉਹਦੀ general knowledge, mental ability, science ਵਿਸ਼ੇ ਦੇ ਵਿੱਚ, ਮੈਥਸ ਦੇ ਵਿੱਚ, ਸਪੋਰਟਸ ਦੇ ਵਿੱਚ ਵੀ ਅੱਗੇ ਹੋਣਾ ਚਾਹੀਦਾ, ਜਿਹੜੀ ਕਿ ਸਾਡੇ ਅਧਿਆਪਕਾਂ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਅਤੇ ਬਾਕੀ ਓਵਰਆਲ ਜਿੱਦਾਂ ਬੱਚਾ ਪ੍ਰੋਜੈਕਟਸ ਕਰਦਾ ਹੈਗਾ ਕਿ ਨੈਸ਼ਨਲ ਲੈਵਲ 'ਤੇ, ਸਟੇਟ ਲੈਵਲ 'ਤੇ, ਉਹਦੇ 'ਤੇ ਫਰਦਰ ਉਹਨੂੰ ਉਹਦੇ ਬੈਨੀਫਿਟ ਮਿਲਦਾ। ਤਾਂ ਸਾਡੇ ਬੱਚੇ ਕਾਫੀ ਨੈਸ਼ਨਲ ਲੈਵਲ 'ਤੇ ਤਿੰਨ ਚਾਰ ਵਾਰੀ ਪਰਫੋਰਮ ਕਰ ਚੁੱਕੇ ਆ, ਜਿਹਦੇ ਕਰਕੇ ਕਿ ਹੁਣ ਅੱਜ ਉਹ ਇਸ ਮੁਕਾਮ 'ਤੇ ਪੁੱਜੇ ਹੈਗੇ ਆ।
ਇਸ ਤੋਂ ਪਹਿਲਾਂ ਤੁਹਾਡਾ ਸੈਕਿੰਡ ਸਟੂਡੈਂਟ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਹੈਡ ਟੀਚਰ ਨੂੰ ਪੁੱਛਿਆ ਕਿ ਇਸ ਤੋਂ ਪਹਿਲਾਂ ਵੀ ਸੁਖਦੀਪ ਨਾਮ ਦੇ ਇੱਕ ਸਟੂਡੈਂਟ ਤੁਹਾਡੀ ਸਕੂਲ ਦੀ ਗਈ ਸੀ, ਸੈਕਿੰਡ ਟਾਈਮ ਲਈ ਹੁਣ ਗੁਰਲੀਨ ਦੀ ਸਿਲੈਕਸ਼ਨ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਸੋ ਇੱਕ ਬਹੁਤ ਵੱਡਾ ਪ੍ਰਾਊਡ ਮੂਮੈਂਟ ਹੁੰਦਾ ਟੀਚਰਸ ਲਈ ਖਾਸ ਕਰ।
ਹਾਂਜੀ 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 ਇਹ ਤਾਂ ਹੈ।
ਹਾਂਜੀ ਹਾਂਜੀ, ਸੋ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ?
ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਇਵਨ ਮੈਨੂੰ ਜ਼ਿਆਦਾ ਖੁਸ਼ੀ ਤਾਂ ਇਸ ਕਰਕੇ ਹੈਗੀ ਕਿ ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੀ ਹਾਂ ਅਤੇ ਇਹਨਾਂ ਬੱਚਿਆਂ ਲਈ ਕੰਮ ਕਰ ਰਹੀ ਹਾਂ, ਅਤੇ ਉਹ ਬੜਾ ਹੀ ਆਪਣੇ ਆਪ 'ਚ ਇੱਕ ਬਲੈਸਿੰਗ ਜਿਹੜੀ ਹੈ ਮਿਲਦੀ ਹੈ ਮੈਨੂੰ ਬੱਚਿਆਂ ਤੋਂ ਵੀ, ਪੇਰੈਂਟਸ ਤੋਂ ਵੀ, ਈਵਨ ਸਟਾਫ ਤੋਂ ਵੀ। ਅਤੇ ਮੈਂ ਇੱਦਾਂ ਹੀ ਕਰਦੀ ਰਹੂੰਗੀ ਆਪਣੀ ਅੱਗੇ ਮਿਹਨਤ ਅਤੇ ਇੱਦਾਂ ਹੀ ਬੱਚਿਆਂ ਨੂੰ ਪਹੁੰਚਾਉਂਦੀ ਰਹੂੰਗੀ ਨਵੇਂ ਨਵੇਂ ਮੁਕਾਮ 'ਤੇ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮਹੇਸ਼ ਸਿੰਘ।
ਇਹ ਗੁਰਲੀਨ ਕਿਆ ਲੱਗਦੀ ਤੁਹਾਡੀ ਬੇਟੀ?
ਮੇਰੀ ਲੜਕੀ ਸਰ।
ਠੀਕ ਹੈ ਜੀ, ਇੱਕ ਬਹੁਤ ਵੱਡੀ ਅਚੀਵਮੈਂਟ ਹੈ, ਬਹੁਤ ਉੱਚਾ ਮੁਕਾਮ ਹਾਸਲ ਕੀਤਾ ਹੈ, ਤਾਂ ਘਰ ਦੇ ਵਿੱਚ ਹੁਣ ਖੁਸ਼ੀ ਦਾ ਮਾਹੌਲ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ, ਬਹੁਤ ਜ਼ਿਆਦਾ ਸਰ। ਸਰ ਇਹ ਜਿਹੜੀ ਖੁਸ਼ੀ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ, ਪਰ ਇੱਕ ਮਾਂ ਤੁਹਾਡੇ ਤੁਸੀਂ ਖੁਦ ਸਮਝਦਾਰ ਆ ਕਿ ਇੱਕ ਮਾਂ ਪਿਓ ਲਈ ਕਿੰਨੀ ਖੁਸ਼ੀ ਦੀ ਗੱਲ ਹੋਗੀ ਕਿ ਉਹਦਾ ਬੱਚੇ ਨੇ ਇੰਨੇ ਜ਼ਿਆਦਾ ਅੱਗੇ ਤੱਕ ਤਰੱਕੀ ਕੀਤੀ ਹੈ ਨਾ, ਔਰ ਅਸੀਂ ਤਾਂ ਸੋਚ ਵੀ ਨਹੀਂ ਸਕਦੇ ਸੀ ਇਸ ਨੂੰ। ਇਸ ਲਈ ਅਸੀਂ ਨਾ ਮੈਮ the thank you ਦਿਲੋਂ ਕਰਦੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸਾਡੇ ਬੱਚੇ ਲਈ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਉਹਨਾਂ ਦਾ ਬੱਚਾ ਸਾਡੇ ਨਾਲੋਂ ਵੀ ਵੱਧ ਤਰੱਕੀ ਕਰੇ, ਉੱਚੀਆਂ ਬੁਲੰਦੀਆਂ ਤੱਕ ਪਹੁੰਚੇ।
ਬਿਲਕੁਲ ਬਿਲਕੁਲ ਸਰ।
ਸੋ ਅੱਜ ਇੱਕ ਧੀ ਨੇ ਕਰ ਵਿਖਾਇਆ ਹੈ।
ਹਾਂਜੀ ਬਿਲਕੁਲ ਸਰ।
ਤੇ
ਔਰ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਅਸੀਂ ਸੋਚਦੇ ਮੁੰਡਾ ਅੱਗੇ ਜਾਂਦਾ, ਮੁੰਡਾ ਅੱਗੇ ਜਾਂਦਾ, ਪਰ ਜ- ਧੀਆਂ ਦੀ ਵੀ ਉਨੀ ਹੀ ਖੁਸ਼ੀ ਹੁੰਦੀ ਹੈ ਜਦੋਂ ਅੱਗੇ ਤੱਕ ਵੱਧਦੇ ਆ। ਇਹ ਖੁਸ਼ੀ ਸ਼ਬਦਾਂ 'ਚ ਨਹੀਂ ਬਿਆਨ ਕੀਤੀ ਜਾ ਸਕਦੀ ਸਰ।
ਤੁਸੀਂ ਵੀ ਮਾਪੇ ਹੋ, ਮਾਪਿਆਂ ਦੀ ਸੋਚ ਹੁੰਦੀ ਹੈ ਕਿ ਨਹੀਂ ਸਰਕਾਰੀ ਸਕੂਲਾਂ ਦੇ ਵਿੱਚ ਯਾਰ ਪੜ੍ਹਾਈ ਨਹੀਂ ਹੈਗੀ, ਤੇ ਇੱਥੇ ਤਾਂ ਸਿਰਫ ਜਿਹੜਾ ਇੱਕ ਪੇਂਡੂ ਤਬਕਾ ਜਾਂ ਗਰੀਬ ਤਬਕਾ ਹੀ ਇੱਥੇ ਪੜ੍ਹਦਾ ਹੈ।
ਹਾਂਜੀ। ਨਹੀਂ ਸਰ, ਮੇਰੀ ਲੜਕੀ ਵੀ ਪਹਿਲਾਂ ਪ੍ਰਾਈਵੇਟ ਸਕੂਲ 'ਚ ਪੜ੍ਹਦੀ ਸੀ। ਕਰੋਨਾ ਕਾਲ 'ਚ ਥੋੜ੍ਹੀ ਸਾਡੀਆਂ ਮਜਬੂਰੀਆਂ ਹੋ ਗਈਆਂ, ਇਸ ਕਰਕੇ ਇਹਨੂੰ ਸਰਕਾਰੀ ਸਕੂਲੇ ਲਗਾਉਣਾ ਪਿਆ। ਪਰ ਮੈਂ ਅਪ- ਦਿਲੋਂ ਇਹ ਗੱਲ ਕਹੂੰਗਾ ਕਿ ਅਸੀਂ ਬਹੁਤ ਖੁਸ਼ ਆ ਕਿ ਅਸੀਂ ਇੱਕ ਵਧੀਆ ਫੈਸਲਾ ਲਿਆ ਔਰ ਉਸ ਤੋਂ ਵੀ ਜ਼ਿਆਦਾ ਸਾਨੂੰ ਬੱਚ ਟੀਚਰ ਵਧੀਆ ਮਿਲੇ ਸਰ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜੋ ਅੱਜ ਦੇ ਸਮੇਂ ਦੇ ਵਿੱਚ ਵੀ ਬੇਟੀਆਂ ਜਦ ਕਿ ਮੁੰਡਿਆਂ ਦੇ ਬਰਾਬਰ ਹੈ, ਹਰ ਇੱਕ ਚਾਹੇ ਰਾਜਨੀਤੀ ਦੀ ਗੱਲ ਕਰੀਏ, ਚਾਹੇ ਆਪਾਂ ਅਫਸਰ ਲਾਈਨ ਦੀ ਗੱਲ ਕਰੀਏ, ਚਾਹੇ ਕਿਸੇ ਵੀ ਮੁਕਾਮ ਦੀ ਆਪਾਂ ਗੱਲ ਕਰੀਏ, ਪਰ ਅੱਜ ਵੀ ਅਹ, ਕੁਝ ਚੰਦ ਲੋਕਾਂ ਦੀ ਸੋਚ ਇਹ ਹੈ ਕਿ ਭਰੂਣ ਹੱਤਿਆ, ਜਦੋਂ ਉਹਨਾਂ ਨੂੰ ਬੇਟੀ ਬਾਰੇ ਪਤਾ ਲੱਗਦਾ ਹੈ ਜਾਂ ਕੁਝ ਇਸ ਤਰ੍ਹਾਂ ਦੇ ਗੈਰ ਕਾਨੂੰਨ ਕੰਮ ਕਰਦੇ ਨੇ, ਕੀ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੋਗੇ?
ਸਰ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਲੜਕੀ ਉਹ ਲੜਕੇ 'ਚ ਨਹੀਂ ਫਰਕ ਕਰਨਾ ਚਾਹੀਦਾ। ਧੀਆਂ ਲੜਕਿਆਂ ਨਾਲੋਂ ਸ਼ਾਇਦ ਜ਼ਿਆਦਾ ਮਾਣ ਸਾਨੂੰ ਦਿੰਦੀਆਂ ਨੇ ਔਰ ਇਹ ਸੋਚ ਤੋਂ ਪਰੇ ਦੀ ਗੱਲ ਹੈ ਸਰ, ਇਹ ਸਾਡੀ ਛੋ- ਸੋਚ- ਛੋਟੀ ਸੋਚ ਹੈ, ਇਹਨੂੰ ਬਦਲਣਾ ਚਾਹੀਦਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.